ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਸਿਲਾਈ ਤੇ ਪਾਏ ਹੈਗੇ ਆ ਜੀ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ। ਇਹ ਛੱਬੀ ਕੁੰਡੇ ਆ ਜੀ। ਤੇ ਆਪਾਂ ਆਹ ਕੁੰਡੇ ਪਾਏ ਆ ਤੇ ਇਸ ਪਾਸਿਓਂ ਇਹ ਡਿਜ਼ਾਈਨ ਸਟਾਰਟ ਹੋਊਗਾ ਤੇ ਆਪਾਂ ਇੱਧਰੋਂ ਹੀ ਕਰਾਂਗੇ ਡਿਜ਼ਾਈਨ ਸਟਾਰਟ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜੇਕਰ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਤੇ ਘੰਟੀ ਵਾਲਾ ਬਟਨ ਵੀ ਜ਼ਰੂਰ ਦਬਾ ਦਿਆ ਕਰੋ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਆ ਫਸਟ ਕੁੰਡਾ ਤਾਰਿਆ ਆਪਾਂ, ਧਾਗਾ ਆਪਣਾ ਇੱਧਰ ਹੀ ਰਹੂਗਾ ਤੇ ਇਹਦੇ 'ਚ ਜੇ ਆਪਾਂ ਬਣਾਉਣਾ ਤਾਂ ਬਣਾ ਵੀ ਸਕਦੇ ਹਾਂ, ਕਿਉਂਕਿ ਆਪਾਂ ਅਗਲਾ ਕੁੰਡਾ ਤਾਰਨਾ। ਆਹ ਕੁੰਡਾ ਆਪਾਂ ਤਾਰਾਂਗੇ, ਇੱਥੇ ਆਪਾਂ ਵਲ ਪਾਵਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਆਹ ਵਾਲਾ ਕੁੰਡਾ ਆਪਾਂ ਫਿਰ ਤੋਂ ਤਾਰਾਂਗੇ। ਇੱਥੇ ਆਪਾਂ ਇਸ ਤਰ੍ਹਾਂ ਧਾਗਾ ਅੱਗੇ ਕਰਕੇ ਆਪਣੇ ਵੱਲ ਕਰਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਇੱਕ ਕੁੰਡਾ ਆਪਾਂ ਫਿਰ ਤੋਂ ਤਾਰ ਲੈਣਾ। ਫਿਰ ਧਾਗਾ ਇਸ ਤਰ੍ਹਾਂ ਲਿਆ ਕੇ ਇੱਧਰੋਂ, ਜਿਵੇਂ ਧਾਗਾ ਇੱਧਰ ਹੈ ਇਸ ਤਰ੍ਹਾਂ ਲਿਆਉਣਾ, ਦੋ ਕੁੰਡਿਆਂ ਦਾ ਪਿਛਲੇ ਪਾਸੇ ਸਿਲਾਈ ਕੱਢ ਕੇ ਸਿੱਧਾ ਕੁੰਡਾ ਬਣਾ ਲੈਣਾ ਇੱਕ। ਇੰਨਾ ਧਿਆਨ ਰੱਖਿਓ ਜੀ, ਉਲਟੀ ਸਾਈਡ ਹੈ। ਧਾਗਾ ਆਪਾਂ ਇੱਧਰ ਆਪਣੇ ਵੱਲ ਕਰਨਾ ਤੇ ਸਿਲਾਈ ਦਾ ਮੂੰਹ ਪਿੱਛੇ ਰੱਖਣਾ ਆਪਾਂ। ਇੱਕ ਕੁੰਡਾ ਆਪਾਂ ਫਿਰ ਤੋਂ ਤਾਰਨਾ ਹੈ। ਅੱਗੇ ਫਿਰ ਆਪਾਂ ਧਾਗਾ ਇੱਧਰ ਕਰਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਉਣਾ। ਇੱਕ ਕੁੰਡਾ ਫਿਰ ਤੋਂ ਤਾਰ ਲੈਣਾ ਆਪਾਂ, ਫਿਰ ਧਾਗਾ ਇੱਧਰ ਕਰਾਂਗੇ, ਦੋ ਕੁੰਡਿਆਂ ਦਾ ਕੁੰਡਾ ਇਸ ਤਰ੍ਹਾਂ ਸਿਲਾਈ ਕਰਕੇ ਦੋਵਾਂ ਦਾ ਇੱਕ ਕਰ ਦੇਣਾ। ਇੱਕ ਕੁੰਡਾ ਫਿਰ ਤਾਰ ਲੈਣਾ, ਇਹ ਬੁਣਨਾ ਨਹੀਂ ਆਪਾਂ, ਇੰਨਾ ਵੀ ਤੁਸੀਂ ਧਿਆਨ ਰੱਖਿਓ। ਇੱਕ ਕੁੰਡਾ ਫਿਰ ਤੋਂ ਤਾਰਿਆ, ਆਹ ਕੁੰਡਾ ਆਪਾਂ ਪਹਿਲਾਂ ਉਤਾਰ ਲਿਆ ਸੀ, ਇੱਥੇ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਆਹ ਵਾਲਾ ਕੁੰਡਾ ਉਤਾਰ ਕੇ ਆਪਾਂ ਆਹ ਵਾਲਾ ਕੁੰਡਾ ਸਿੱਧਾ ਬਣਾ ਦਾਂਗੇ। ਇੱਥੇ ਜੇ ਆਪਾਂ ਨੂੰ ਇੱਕ ਹੀ ਕੁੰਡਾ ਚਾਹੀਦਾ, ਆਹ ਵਾਲਾ ਉਤਾਰਿਆ ਜਿਹੜਾ ਆਪਾਂ ਉਤਾਰਿਆ ਨਹੀਂ, ਦੋਵਾਂ ਦਾ ਇੱਕ ਕੀਤਾ। ਆਹ ਆਪਣੇ ਕੋਲ ਜਿਹੜੇ ਦੋ ਕੁੰਡੇ ਆ, ਇਹਨਾਂ ਦਾ ਆਪਾਂ ਦੋਵਾਂ ਦਾ ਇੱਕ ਕਰ ਦਿੰਦੇ ਹਾਂ। ਆਪਾਂ ਨਾ ਜਦੋਂ ਚਾਹੀਦਾ ਹੋਵੇ ਕੁੰਡਾ ਆਪਾਂ ਸਾਈਡਾਂ 'ਤੇ ਕਰ ਹੀ ਸਕਦੇ ਹਾਂ, ਆਪਾਂ ਘਟਾ ਸਕਦੇ ਹਾਂ, ਜੇ ਆਪਣੇ ਕੋਲ ਘੱਟ ਹੋਵੇ ਆਪਾਂ ਵਧਾ ਵੀ ਸਕਦੇ ਹਾਂ। ਹੁਣ ਆਪਾਂ ਆ ਗਏ ਜੀ ਸਿੱਧੇ ਪਾਸੇ। ਸਿੱਧੇ ਪਾਸੇ ਆਪਾਂ ਧਾਗਾ ਪਿੱਛੇ ਕਰਾਂਗੇ। ਆਹ ਵਾਲਾ ਕੁੰਡਾ ਜਿਹੜਾ ਆਪਾਂ ਬਣਾਇਆ ਸੀਗਾ, ਦੋਵਾਂ ਦਾ ਇੱਕ ਕੀਤਾ ਸੀਗਾ, ਇਹਨੂੰ ਆਪਾਂ ਹੁਣ ਉਤਾਰ ਲੈਣਾ। ਧਾਗਾ ਇੱਧਰ ਕਰਾਂਗੇ, ਜਿਹੜਾ ਕੁੰਡਾ ਆਪਾਂ ਵਲ ਪਾਇਆ ਸੀਗਾ ਇਹ ਕੁੰਡਾ ਤੇ ਅਗਲਾ ਕੁੰਡਾ ਲੈ ਕੇ ਆਪਾਂ ਆਹ ਜਿਹੜਾ ਆਪਾਂ ਉਤਾਰਿਆ ਸੀਗਾ ਉਹ ਵਾਲਾ ਕੁੰਡਾ ਲੈਣਾ, ਦੋਵਾਂ ਦਾ ਇੱਕ ਕਰ ਦਾਂਗੇ। ਜਿਹੜਾ ਕੁੰਡਾ ਬਣਾਇਆ ਸੀ ਇਹਨੂੰ ਆਪਾਂ ਫਿਰ ਤੋਂ ਉਤਾਰ ਲਾਂਗੇ। ਇੱਥੇ ਫਿਰ ਆਪਾਂ ਧਾਗਾ ਇੱਧਰ ਕਰਾਂਗੇ ਆਪਣੇ ਵੱਲ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਫਿਰ ਤੋਂ ਇੱਕ ਕੁੰਡਾ ਉਤਾਰ ਲਾਂਗੇ, ਧਾਗਾ ਆਪਣੇ ਵੱਲ ਲੈ ਕੇ ਆਵਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ। ਆਪਾਂ ਥੋੜ੍ਹੇ ਜਿਹੇ ਕੁੰਡੇ ਲੂਜ ਰੱਖ ਸਕਦੇ ਹਾਂ, ਜਿਹੜਾ ਆਪਣਾ ਸਿਲਾਈ ਸੌਖੀ ਬਣ ਜਾਵੇ। ਫਿਰ ਇੱਕ ਕੁੰਡਾ ਉਤਾਰਾਂਗੇ ਆਪਾਂ। ਇੱਥੇ ਪਾ ਇੱਥੇ ਵੀ ਆਪਾਂ ਇਹੀ ਧਿਆਨ ਰੱਖਣਾ ਕਿ ਆਪਣੇ ਕੋਲੇ ਆਹ ਕੁੰਡਾ ਆਉਣਾ ਚਾਹੀਦਾ ਮੂਹਰੇ, ਆਹ ਵਾਲਾ ਘਟਾਉਣ ਵਾਸਤੇ, ਉਤਾਰਨ ਵਾਸਤੇ ਆਹ ਆਉਣਾ ਚਾਹੀਦਾ।
ਬਸ ਇੱਕ ਦੋ ਸਲਾਈਆਂ ਹੀ ਇਹ ਹੋਣਗੀਆਂ, ਕਿਉਂਕਿ ਫਿਰ ਅੱਗੇ ਆਪਾਂ ਜਦੋਂ ਬਣਾਉਣ ਲੱਗ ਗਏ ਕੁੰਡੇ ਆਪਾਂ ਲੂਜ ਪਾ ਲਾਂਗੇ, ਫਿਰ ਨਹੀਂ ਦਿੱਕਤ ਆਉਣੀ ਬਣਾਉਣ 'ਚ। ਐਂਡ 'ਤੇ ਵੀ ਆਪਣੇ ਕੋਲੇ ਆਹ ਦੋ ਕੁੰਡੇ, ਇਹਨਾਂ ਨੂੰ ਆਪਾਂ ਦੋਵਾਂ ਦਾ ਇੱਕ ਕਰ ਲੈਂਦੇ ਹਾਂ। ਆਹ ਕੁੰਡਾ ਆਪਾਂ ਸਿੱਧਾ ਬਣਾ ਦਿੰਦੇ ਹਾਂ। ਹੁਣ ਆਪਾਂ ਆ ਗਏ ਉਲਟੀ ਸਾਈਡ ਫਿਰ ਤੋਂ, ਆਪਣੇ ਕੋਲੇ ਫਿਰ ਉਹੀ ਕੁੰਡਾ ਆ ਗਿਆ। ਆਹ ਕੁੰਡਾ ਆਪਾਂ ਬਣਾ ਲਿਆ, ਹੁਣ ਆਹ ਵਾਲਾ ਕੁੰਡਾ ਬਣਾ ਲਿਆ, ਆਹ ਵਾਲਾ ਕੁੰਡਾ ਆਪਾਂ ਫਿਰ ਤਾਰ ਲਵਾਂਗੇ। ਫਿਰ ਧਾਗਾ ਇੱਧਰ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਫਿਰ ਇੱਕ ਕੁੰਡਾ ਤਾਰ ਲਾਂਗੇ, ਧਾਗਾ ਆਪਣੇ ਵੱਲ ਲਿਆਵਾਂਗੇ, ਆਹ ਵਾਲਾ ਕੁੰਡਾ ਲਵਾਂਗੇ। ਇਹ ਆਪਾਂ ਪਹਿਲਾਂ ਜਿਹੜਾ ਵਲ ਪਾਇਆ ਹੋਇਆ ਉਹ ਆ ਕੁੰਡਾ ਦੇਖੋ ਜੀ, ਅਤੇ ਅਗਲਾ ਕੁੰਡਾ ਲੈ ਕੇ ਦੋਵਾਂ ਦਾ ਇੱਕ ਕਰ ਦਿਆਂਗੇ। ਫਿਰ ਇੱਕ ਕੁੰਡਾ ਤਾਰ ਲਾਂਗੇ ਆਪਾਂ, ਧਾਗਾ ਆਪਣੇ ਵੱਲ ਲਿਆ ਕੇ ਦੋਵਾਂ ਦਾ ਇੱਕ ਕਰ ਦਾਂਗੇ। ਹੁਣ ਆਪਾਂ ਸਿੱਧੇ ਪਾਸੇ ਆ ਗਏ ਜੀ, ਦੋਨੇ ਪਾਸੇ ਬਣਦਾ ਇਹ ਡਿਜ਼ਾਈਨ। ਮੈਂ ਅੱਗੇ ਤੁਹਾਨੂੰ ਬਣਾ ਕੇ ਹੋਰ ਥੋੜ੍ਹਾ ਫਿਰ ਦਿਖਾਉਂਦੀ ਹਾਂ।
ਆਹ ਲਓ ਜੀ, ਆਪਾਂ ਇੰਨਾ ਸਾਰਾ ਬਣਾਇਆ ਡਿਜ਼ਾਈਨ। ਆਹ ਲਓ ਜੀ, ਆਪਾਂ ਇੰਨੀਆਂ ਸਲਾਈਆਂ ਬਣਾਈਆਂ। ਇਹ ਇਹ ਹਰੇਕ ਸਿਲਾਈ ਬਣਦਾ, ਦੋਨਾਂ ਪਾਸੇ ਬਣਦਾ, ਸਿੱਧੇ ਪੁੱਠੇ ਪਾਸਿਓਂ ਦੋਨਾਂ ਪਾਸਿਆਂ ਤੋਂ ਹੀ ਬਣਦਾ, ਬਸ ਉਹ ਇੱਕ ਹੀ ਸਿਲਾਈ ਪੈਂਦੀ ਹੈ ਜੀ। ਜਿਵੇਂ ਸਾਹ ਲਸਰਾਂ ਜਿਹੀਆਂ ਵਿੱਚ ਬਣਦੀਆਂ ਆਉਂਦੀਆਂ, ਆਹ ਵਾਲੀਆਂ, ਆਹ ਵਾਲੀਆਂ, ਆਹ ਇਹ ਥੋੜ੍ਹਾ ਬਣਿਆ, ਜੇ ਜ਼ਿਆਦਾ ਬਣਿਆ ਹੋਵੇ ਤਾਂ ਬਹੁਤ ਸੋਹਣਾ ਲੱਗਦਾ। ਕਿ ਵੈਸੇ ਹੁਣ ਸਟੈਚੀਬਲ ਜਿਹਾ ਹੈਗਾ, ਬੱਚਿਆਂ ਵਾਸਤੇ ਕੋਈ ਕੋਟੀ, ਸਵੈਟਰ, ਜੈਕਟ ਜਾਂ ਆਪਾਂ ਕੈਪ ਬਣਾਉਣੀ ਹੈ, ਮਫਲਰ, ਇਸ ਤਰ੍ਹਾਂ ਬਣਾਉਣ ਵਾਸਤੇ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਅਤੇ ਚਲੋ ਜੀ, ਬਣਾਇਓ ਅਤੇ ਨਾਲੇ ਮੇਰੀ ਵੀਡੀਓ ਪੂਰੀ ਦੇਖਿਓ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਅਤੇ ਦੱਬ ਕੇ ਸ਼ੇਅਰ ਕਰ ਦਿਓ ਜੀ ਵੀਡੀਓ ਨੂੰ। ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ।